ਓਏ? ਕੀ ਕੀ ਲੱਭਦਾ? ਦੱਸ ਤਾਂ ਦੇ ਕੀ ਲੱਭਦਾ?
ਟੱਟੀ ਸੀ ਕੱਲ ਤਾਂ ਗਿੱਲੀ ਜਾ ਸੁੱਕ ਗਈ ਆ ਵੀ ਮੈਂ
ਕੀ ਕਰਨੀ ਐ ਇਹ ਤੂੰ ਲੱਭੀ ਜਾਂਦਾ ਇਹਨੂੰ ਕਾਹਦੇ ਵਾਸਤੇ ਲੈ?
ਗੋਪੀ ਵਾਲੇ ਵੀ ਚੱਕ ਕੇ ਲੈ ਗਿਆ
ਗੋਪੀ ਆ ਪਈ ਆ ਓਏ। ਗੋ- ਗੋ- ਗੋਪੀ ਕਹਿੰਦਾ ਚੱਕ ਕੇ ਲੈ ਗਿਆ ਕੋਈ।
ਇੰਨਾ ਨਾ
ਹਾਂ ਗੋਪੀ, ਕੀ ਕਹਿੰਦਾ ਸੀ ਤੂੰ?
ਕਹਿੰਦਾ ਵੀ ਚੱਕ ਕੇ
ਉਹ ਮਹਾ ਕੋਈ ਚੱਕ ਕੇ ਨਹੀਂ ਲੈ ਕੇ ਗਿਆ, ਉੱਥੇ ਹੀ ਪਈ ਆ ਉਹ ਮਿੱਧ ਲਾ ਲਿਓ
ਉਹਦੇ ਉੱਥੇ ਉਹਦੇ ਪੈਰ ਜਾ ਵਾਢਾ ਜਾਂ ਵੱਢਿਆ ਹੋਇਆ ਉਹਦਾ ਵਿਚਾਲੇ ਪਈ ਹੈਗੀ ਉੱਥੇ।
ਆਹੋ ਚੱਕ ਕੇ ਕੋਈ ਨਹੀਂ ਲੈ ਕੇ ਗਿਆ ਉਹ ਵੀਰੇ ਨਾ ਚੱਕਣ ਦੇ ਲਾਇਕ ਹੀ ਆ।
ਗੱਲ ਤਾਂ ਗੋਪੀ ਦੀ ਪੱਕੀ ਗੱਲ ਤਾਂ ਗੋਪੀ ਦੀ ਪ- ਗੱਲ ਤਾਂ ਗੱਲ ਤਾਂ ਗੋਪੀ ਦੀ ਪੱਕੀ ਆ, ਉੱਥੇ ਹੀ ਪਈ ਆ ਗੋਪੀ ਓਏ।
ਉਹ ਨਹੀਂ, ਇਹ ਪਤਾ ਕੀ ਹੈ, ਕਾਹ ਤੋਂ ਪਈ ਐ ਇਹ
ਹੂੰ।
ਵਰਤੋਂ ਚ ਨਹੀਂ ਹੈਗੀ ਕਿਸੇ ਚੀਜ਼ ਉਹ
ਉਹ ਬਰਤਨ ਚ ਨਹੀਂ, ਇਹ ਜੋ ਹੁਣ ਪੱਠੇ ਵੱਢ ਲਏ ਸੀ ਨੇ, ਇਹ ਚੱਕ ਕੇ ਹੌਲੀ ਦੇਣੇ ਹਨਾ ਰੰਬੇ ਨਾਲ, ਜਿੱਥੋਂ ਪੱਠੇ ਵੱਢੇ ਉੱਥੇ ਧਰ ਦਾਂਗੇ।
ਹਾਂ,
ਕਾਹ ਤੋਂ ਨਿਸ਼ਾਨੀ ਰਹਿ ਜਾਂਦੀ ਆ ਉਹ।
ਹਾਂ
ਭੈਣ ਦਿਆ ਯਾਰਾ, ਹੱਥ ਨਾਲ ਵੇੜੀ ਵਾਢੇ ਮੂਹਰੇ ਤਾਂ ਪਹਿਲਾਂ ਹੀ ਢੇਰ ਲਾ ਦੇਣਾ ਉਹਨਾਂ ਨੇ ਤੜਕੇ ਨੂੰ।
ਵੀ ਬਾਡੇ ਮੂਰੋਂ ਪਤਾ ਲੱਗ ਜੂ ਵੀ ਆ ਪਈ ਹੈਗੀ।
ਹਾਂ ਜੇ ਉਹ ਵਾਢੇ ਉੱਥੇ ਹੀ ਪਈ ਆ, ਸਾਲਾ ਪੱਠੇ ਵੱਢੇ ਨਹੀਂ ਕਿਸੇ ਨੇ।
ਨਾ ਨਵੀਂ ਤਾਂ
ਜੇ ਵਾਢੇ ਤੋਂ ਗਾਹਾਂ ਹੋ ਗਿਆ, ਉੱਥੇ ਹੀ ਟੱਟੀ ਉੱਥੇ ਵਾਢਾ ਗਾਹਾਂ ਵਾਢਾ ਵਾਢਾ ਗਾਹਾਂ ਹੋ ਗਿਆ, ਸਮਝ ਨਹੀਂ ਪੱਠੇ ਵੱਢ ਕੇ ਲੈ ਗਿਆ ਕੋਈ।
ਨਾ ਨਾ, ਉਹ ਤਾਂ ਜਮੈਂਟਰੀਆਂ ਦੁਬਾਰੇ ਅੱਗ ਦੇਣੀਆਂ ਬਣਾਈ ਬੈਠੇ ਆ ਤੜਕੇ ਨੂੰ।
ਹੂੰ, ਉਹਦਾ ਤਿਆਰ ਕਰੀ ਬੈਠੇ ਹੈਗੇ।
ਹਾਂ, ਅੱਬਲ ਤਾਂ ਛੱਡ ਦੇਣਗੇ ਕਿਤੇ।
ਹੂੰ, ਕਾਲੀ ਦੇਣਗੇ ਘਰਿੰਡਾ ਮਿਲਣ ਦਾ ਥੋੜੇ ਟਾਈਮ।
ਇਹ ਪੱਗੀ ਹੀ ਮਿੱਧਣੀ ਆ ਜਿਹਦੇ ਚਾਰ ਨੰਬਰ ਲੱਗੀ ਹੋਈ ਆ।
ਐਨਕ ਤੇ ਦੀਂਦੀ ਨਹੀਂ ਹੁੰਦੀ ਹੈ ਨਾ ਗੋਪੀ ਇਹ।
ਇਹਨੇ ਅੱਬਲ ਤਾਂ ਕੱਲ ਮਿੱਧ ਕੇ ਲੈ ਕੇ ਗਿਆ ਉਹ।
ਉਹਦੇ ਉਹਦੇ ਵਿਚਾਲੇ ਪੈਰ ਜਾ ਧਰਿਆ ਪਿਆ ਹੈਗਾ
ਭੈਣ ਦੇ ਯਾਰਾ ਕਿਤੇ ਉੱਤੇ ਸਾਗ ਤਾਂ ਨਹੀਂ ਪਾ ਲਿਆ ਉੱਥੇ ਬਾ ਰੱਖ ਕੇ
ਉਹ ਨਹੀਂ ਭੈਣ ਦੇ ਲੌੜਿਆ।
ਮੈਨੂੰ ਤਾਂ ਐਂ ਲੱਗਦਾ ਯਾਰ ਗੋਪੀ ਇਹਦਾ ਕੰਮ ਜਿਹਾ ਕਰਿਆ ਹੋਇਆ ਵੀ ਸਾਗ ਹੈ ਨਾ ਉੱਤੇ ਰੱਖ ਕੇ ਪਾਇਆ ਹੋਇਆ ਹੈਗਾ
ਭੈਣ ਦਿਆ ਖਾਸਮਾ।
ਉਹਦੇ ਉੱਤੇ ਬਾਹੋ ਪੈਰ ਜਾ ਧਰਿਆ ਪਿਆ ਵਿਚਾਲੇ ਉਹਦੇ ਉਹ ਫਿਰ ਇਹਦਾ ਹੀ ਕਰਿਆ ਹੋਇਆ ਕੰਮ ਉਹ।